ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਲਿਆ ਕਿ ਰੋਜੀ ਦੀ ਰਿਪੋਰਟ ਆ ਜਾਂਦੀ ਹੈ ਤੇ ਉਸ ਵਿੱਚ ਦੋ ਕੁੜੀਆਂ ਹੁੰਦੀਆਂ ਏ ਤੇ ਪਰ ਉਸਦੀ ਦਰਾਣੀ ਦੋ ਮੁੰਡੇ ਕਹਿ ਦਿੰਦੀ ਆ, ਤੇ ਅੱਗੇ ਕੀ ਹੁੰਦਾ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਬਾਅਦ ਉਸਨੂੰ ਪਤਾ ਲੱਗਦਾ ਹੈ ਰੋਜੀ ਨੂੰ ਕਿ ਦੋ ਮੁੰਡੇ ਆ, ਕਿਉਂਕਿ ਬਲਜੀਤ ਦੁਆਰਾ ਕਿਹਾ ਜਾਂਦਾ ਹੈ ਕਿ ਦੋ ਜੁੜਵਾ ਮੁੰਡੇ ਹੋਣ ਵਾਲੇ ਆ, ਤੇ ਰੋਜੀ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੁੰਦੀ ਆ, ਕਿਉਂਕਿ ਉਸਨੇ ਆਪਣੇ ਕੰਨ ਨਾਲ ਸੁਣ ਹੀ ਲਿਆ ਹੁੰਦਾ ਡਾਕਟਰ ਦੇ ਮੂੰਹੋਂ ਕਿ ਦੋ ਜੁੜਵਾ ਕੁੜੀਆਂ ਹੋਣ ਵਾਲੀਆਂ, ਤੇ ਉਹਦੇ ਦਿਮਾਗ ਵਿੱਚ ਆਉਂਦਾ ਹੈ ਕਿ ਇਹ ਕਿਉਂ ਇੱਦਾਂ ਕਹਿ ਰਹੀ ਆ। ਪਰ ਉੱਧਰ ਹੀ ਨਾਲ ਗੁਰਪ੍ਰੀਤ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਉਹ ਤਾਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ ਹੈ ਤੇ ਫਿਰ ਉਹ ਸੋਚਦਾ ਹੈ ਕਿ ਇਹ ਸਾਈਆਂ ਜੀ ਦੀ ਕਿਰਪਾ ਹੋ ਗਈ ਹੈ ਸਾਰੀ, ਤੇ ਸਾਈਆਂ ਜੀ ਦੇ ਕਰਕੇ ਹੀ ਸਾਰਾ ਕੁਛ ਹੋਇਆ ਏ, ਕਿਉਂਕਿ ਸਾਈਆਂ ਜੀ ਨੇ ਮੇਰੀ ਇੰਨੀ ਜ਼ਿਆਦਾ ਸੁਣ ਲਈ ਆ ਕਿ ਮੇਰੀ ਝੋਲੀ ਵਿੱਚ ਦੋ ਮੁੰਡੇ ਪਾ ਦਿੱਤੇ ਆ। ਉਹ ਇਹ ਸਾਰਾ ਕੁਝ ਸਾਈਆਂ ਜੀ ਬਾਰੇ ਸੋਚਦਾ ਹੋਇਆ ਉਹ ਸਿੱਧਾ ਪਹਿਲਾਂ ਘਰ ਨਹੀਂ ਜਾਂਦਾ ਤੇ ਸਾਈਆਂ ਜੀ ਦੇ ਦਰਬਾਰ ਤੇ ਪਹੁੰਚ ਜਾਂਦਾ। ਉੱਥੇ ਜਾ ਕੇ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਕਹਿੰਦਾ ਹੈ ਕਿ ਤੁਸੀਂ ਮੇਰੇ ਉੱਤੇ ਬਹੁਤ ਜ਼ਿਆਦਾ ਵੱਡੀ ਕਿਰਪਾ ਕਰ ਦਿੱਤੀ, ਤੁਸੀਂ ਇੱਕ ਦੀ ਜਗ੍ਹਾ ਮੇਰੀ ਝੋਲੀ ਵਿੱਚ ਦੋ ਪੁੱਤ ਪਾ ਦਿੱਤੇ, ਮੈਂ ਤਾਂ ਸਾਰੀ ਜ਼ਿੰਦਗੀ ਤੁਹਾਡੇ ਪੈਰ ਧੋ ਕੇ ਪੀਵਾਂਗਾ ਤੇ ਮੈਂ ਹਮੇਸ਼ਾ ਹੀ ਤੁਹਾਡੀ ਇੱਜ਼ਤ ਮਾਣ ਸਤਿਕਾਰ ਕਰਦਾ ਰਵਾਂਗਾ। ਸੋ ਉਹ ਸਾਈਆਂ ਜੀ ਦੇ ਉੱਤੇ ਉਹਦਾ ਵਿਸ਼ਵਾਸ ਹੋਰ ਪੱਕਾ ਹੋ ਜਾਂਦਾ ਹੈ, ਪਰ ਇੰਨਾ ਨਹੀਂ ਪਤਾ ਕਿ ਉਹ ਤਾਂ ਇੱਕ ਨੰਬਰ ਦਾ ਝੂਠਾ ਹੈ ਤੇ ਜੋ ਉਸਨੇ ਕਿਹਾ ਆਪਣੇ ਵਚਨ ਦਿੱਤੇ ਕਿ ਮੁੰਡਾ ਹੋਊਗਾ ਉਹ ਵੀ ਆਪਣੇ ਕੋਲੋਂ ਦਿੱਤੇ ਹੁੰਦੇ ਆ, ਉੱਧਰ ਹੋਣ ਵਾਲੀਆਂ ਵੀ ਦੋ ਕੁੜੀਆਂ ਨੇ। ਤੇ ਇਹ ਗੱਲ ਦਾ ਤੇ ਉਸਨੂੰ ਖੁਦ ਨੂੰ ਨਹੀਂ ਪਤਾ ਹੁੰਦਾ, ਪਰ ਇਹ ਗੱਲ ਜਦ ਸਾਹਮਣੇ ਆਉਣੀ ਆ ਫਿਰ ਤਾਂ ਸਾਰਾ ਕੁਝ ਹੀ ਖੁੱਲ੍ਹ ਜਾਣਾ ਹੈ। ਇੱਕ ਤਾਂ ਜਿਹੜਾ ਉਸੇ ਝੂਠ ਬੋਲਦਾ ਪਿਆ ਉਹ ਸਾਈਂ ਜੀ ਦਾ ਪਰਦਾ ਫਾਸ਼ ਹੋਣਾ ਹੈ, ਤੇ ਦੂਜਾ ਜਿਹੜਾ ਉਸਦਾ ਚੇਲਾ ਜਿਸਦੇ ਕਿ ਉਸਦੀ ਕੁੜੀ ਬਾਰੇ ਗਲਤ ਬੋਲਿਆ ਸੀ ਉਸਨੇ ਭੇਦ ਖੋਲ੍ਹਣਾ ਹੈ, ਤੇ ਤੀਜਾ ਜਿਹੜਾ ਕਿ ਉਹਨਾਂ ਨੇ ਪਿੰਡ ਦਾ ਬੰਦਾ ਹੀ ਤਨਖਾਹ ਤੇ ਰੱਖਿਆ ਹੋਇਆ ਹੈ ਤੇ ਉਸਨੂੰ ਪਤਾ ਹੈ ਕਿ ਉਹ ਇੱਕ ਝੂਠਾ ਹੈ ਤੇ ਉਹ ਤਨਖਾਹ ਲੈਂਦਾ ਹੈ। ਇਹ ਸਾਰੀਆਂ ਗੱਲਾਂ ਫਿਰ ਖੁੱਲ੍ਹ ਜਾਣੀਆਂ ਹੈ, ਤੇ ਕਿਉਂਕਿ ਉਹ ਬਾਹਰ ਬਿਹਾਰ ਤੋਂ ਆਇਆ ਹੋਇਆ, ਉਸਦਾ ਨਾਮ ਪਰਸ਼ੋਤਮ ਆ। ਇਹ ਸਾਰਾ ਕੁਛ ਉਸਦੇ ਚੇਲਿਆਂ ਨੂੰ ਤਾਂ ਪਤਾ ਹੁੰਦਾ, ਉਸਦੇ ਚੇਲਿਆਂ ਨੇ ਹੀ ਹੁਣ ਉਸਦਾ ਭੇਦ ਸਾਰਾ ਖੋਲ੍ਹ ਦੇਣਾ ਹੈ ਤੇ ਫਿਰ ਗੁਰਪ੍ਰੀਤ ਦੀਆਂ ਅੱਖਾਂ ਖੁੱਲ੍ਹਣਗੀਆਂ ਕਿ ਇਹ ਇੱਕ ਨੰਬਰ ਦਾ ਝੂਠਾ ਹੈ। ਪਰ ਹੁਣ ਤਾਂ ਉਸਨੂੰ ਇੰਨਾ ਜ਼ਿਆਦਾ ਵਿਸ਼ਵਾਸ ਹੋ ਗਿਆ ਹੈ ਕਿ ਮੇਰੇ ਘਰ ਦੋ ਪੁੱਤ ਹੋਣ ਵਾਲੇ ਆ। ਸੋ ਗੁਰਪ੍ਰੀਤ ਘਰੇ ਢੋਲ ਵਜਾਉਂਦਾ ਹੈ ਤੇ ਭੰਗੜੇ ਪਾਉਂਦਾ ਹੈ ਤੇ ਪਹਿਲਾਂ ਹੀ ਸਾਰੇ ਪਿੰਡ ਵਿੱਚ ਰੌਲਾ ਪਾ ਦਿੰਦਾ ਹੈ ਕਿ ਮੇਰੇ ਘਰ ਪੁੱਤ ਹੋਣ ਵਾਲੇ ਨੇ। ਇੰਨਾ ਹੰਕਾਰ ਕਰ ਰਿਹਾ ਹੁੰਦਾ ਹੈ, ਪਰ ਪਤਾ ਨਹੀਂ ਹੁੰਦਾ ਰੱਬ ਨੇ ਕਿਹੜੇ ਵੇਲੇ ਹੰਕਾਰ ਤੋੜ ਦੇਣਾ। ਸੋ ਰੋਜੀ ਨੂੰ ਤਾਂ ਮਨੋ ਮਨ ਪਤਾ ਹੁੰਦਾ ਹੈ ਕਿ ਮੇਰੇ ਦੋ ਧੀਆਂ ਹੋਣ ਵਾਲੀਆਂ, ਉਹ ਬਹੁਤ ਟੈਨਸ਼ਨ ਵਿੱਚ ਹੁੰਦੀ ਆ। ਉਹਦੇ 'ਚ ਟੈਨਸ਼ਨ ਵੇਖ ਕੇ ਗੁਰਪ੍ਰੀਤ ਨੂੰ ਗੁੱਸਾ ਬਹੁਤ ਲੱਗਦਾ ਹੈ ਤੇ ਉਸਨੂੰ ਬਾਰ-ਬਾਰ ਕਹਿੰਦਾ ਹੈ ਕਿ ਤੇਰੇ ਮੂੰਹ ਤੇ ਮੈਨੂੰ ਹਮੇਸ਼ਾ ਹਾਸਾ ਹੀ ਚਾਹੀਦਾ ਹੈ, ਤੇ ਉਸਨੂੰ ਜ਼ਬਰਦਸਤੀ ਹੱਸਣ ਲਈ ਵੀ ਕਹਿੰਦਾ ਹੈ ਤੇ ਫਿਰ ਉਹ ਹੱਸਦੀ ਵੀ ਆ। ਤੇ ਇਹ ਵੀ ਕਹਿੰਦਾ ਹੈ ਕਿ ਤੂੰ ਖਾਣ ਪੀਣ ਦੀ ਵਿੱਚ ਕੋਈ ਕਮੀ ਨਹੀਂ ਛੱਡਣੀ, ਤੇ ਹੋਰ ਵੀ ਜ਼ਿਆਦਾ ਸੇਵਾ ਕਰਦਾ ਆ ਗੁਰਪ੍ਰੀਤ ਰੋਜੀ ਦੀ, ਕਿਉਂਕਿ ਉਸਨੂੰ ਲੱਗਦਾ ਹੈ ਕਿ ਇਹ ਮੇਰੇ ਦੋ ਪੁੱਤਾਂ ਨੂੰ ਜਨਮ ਦੇਣ ਵਾਲੀ ਆ। ਪਰ ਰੋਜੀ ਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਹੈ ਤੇ ਉਸਦੀ ਦਰਾਣੀ ਕਿਹੜੀਆਂ ਚਾਲਾਂ ਚੱਲ ਰਹੀ ਆ। ਸੋ ਉਹ ਉਸਦਾ ਪਤਾ ਲਵਾਉਣ ਲਈ ਮੰਨੂ ਦੇ ਕੋਲ ਜਾਂਦੀ ਆ ਤੇ ਮੰਨੂ ਤੋਂ ਪੁੱਛਦੀ ਆ, ਤੇ ਮੰਨੂ ਨੇ ਹੀ ਕੋਈ ਹੁਣ ਮਸਲੇ ਦਾ ਹੱਲ ਕੱਢ ਕੇ ਰੋਜੀ ਨੂੰ ਦੱਸਣਾ ਹੈ। ਸੋ ਦੇਖਦੇ ਆ ਕੀ ਹੁੰਦਾ ਹੈ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।